ਅੱਜ ਮੈਂ Sri Anandpur Sahib, ਜਿਹੜਾ ਕਿ ਸਾਡੇ ਲੋਕਲ ਇੱਥੋਂ ਦੇ ਨੌਜਵਾਨ ਹੈ, ਇਹ ਹਾਕੀ ਦਾ ਕਲੱਬ ਚਲਾਉਂਦੇ ਨੇ, ਜਿੱਥੇ ਕਿ ਛੋਟੇ ਬੱਚਿਆਂ ਨੂੰ ਇਹ ਇਹਨਾਂ ਇੱਥੇ ਅਲੱਗ-ਅਲੱਗ ਮਤਲਬ ਕਈ ਕੋਚ ਹੈ ਜਿਹੜੇ ਕਿ ਟ੍ਰੇਨਿੰਗ ਦਿੰਦੇ ਆ। ਇਸ ਦੇ ਸੰਬੰਧ ਵਿੱਚ ਇਹਨਾਂ ਨੇ ਨੈਸ਼ਨਲ ਲੈਵਲ ਦਾ ਇੱਕ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕਿ ਦੇਸ਼ ਦੇ ਅਲੱਗ-ਅਲੱਗ ਸਟੇਟਾਂ ਤੋਂ ਜਿਹੜੇ ਬੱਚੇ ਹੈ ਉਹ ਖੇਡਾਂ ਵਿੱਚ ਭਾਗ ਲੈਣ ਲਈ ਆਏ ਹੋਏ ਹਨ, ਜੋ ਕਿ ਇਹਨਾਂ ਦਾ ਇੱਕ ਬੜਾ ਹੀ ਵਧੀਆ ਉਪਰਾਲਾ ਹੈ, ਕਿਉਂਕਿ ਅੱਜ ਜੋ ਹਾਲਾਤ ਹੈ, ਜਿਵੇਂ ਅੱਜ ਕੱਲ੍ਹ ਬੱਚੇ ਨਸ਼ਿਆਂ ਵੱਲ ਜਾ ਰਹੇ, ਸੋ ਇਹਨਾਂ ਦਾ ਇਹ ਬੜਾ ਵਧੀਆ ਉਪਰਾਲਾ ਹੈ ਕਿ ਇਹ ਬੱਚਿਆਂ ਨੂੰ ਹਾਕੀ ਖਿਡਾ ਕੇ ਸਪੋਰਟਸ ਵੱਲ ਆ ਰਹੇ। ਜਿਹੜਾ ਬੱਚਾ ਸਪੋਰਟਸ ਕਰੂਗਾ, ਉਹ ਹਮੇਸ਼ਾ ਹੀ ਡਿਸਿਪਲਨ ਦੇ ਵਿੱਚ ਰਹਿੰਦਾ। ਜਿਹੜਾ ਬੱਚਾ ਡਿਸਿਪਲਨ ਦੇ ਵਿੱਚ ਰਹਿੰਦਾ ਤੇ ਉਹ ਮਾੜੀਆਂ ਅਲਾਮਤਾਂ, ਮਾੜੀਆਂ ਆਦਤਾਂ ਤੋਂ ਬਚ ਜਾਂਦਾ। ਸੋ ਮੈਂ ਇਹਨਾਂ ਨੂੰ ਵਧਾਈ ਦਿੰਦਾ ਹਾਂ ਕਿ ਇਹਨਾਂ ਨੇ ਇੱਕ ਵਧੀਆ ਉਪਰਾਲਾ ਕੀਤਾ ਹੈ।
ਜਿਹੜਾ ਪੰਜਾਬ ਪੁਲਿਸ ਸਰਦਾਰ ਦਲਜੀਤ ਸਿੰਘ ਰਾਣਾ ਸਾਹਿਬ ਦੇ ਸਾਹਮਣੇ ਆਇਆ। ਮੈਚ ਹੋ ਰਿਹਾ ਹੈ ਦਿੱਲੀ ਵਰਸਸ ਫਤਿਹਗੜ੍ਹ। ਦੋਵੇਂ ਹੀ ਟੀਮਾਂ ਦੀ ਪ੍ਰਦਰਸ਼ਨ ਕਰਾਈ ਜਾ ਰਹੀ ਹੈ। ਦੋਵੇਂ ਹੀ ਟੀਮਾਂ ਬਹੁਤ ਵਧੀਆ, ਪਹਿਲਾਂ ਵੀ ਖੇਡ ਦਾ ਪ੍ਰਦਰਸ਼ਨ ਬਹੁਤ ਵਧੀਆ ਕੀਤਾ ਹੈ। ਆਸ ਕਰਦੇ ਹਾਂ ਇਸ ਮੈਚ ਵੀ ਬਹੁਤ ਵਧੀਆ ਪ੍ਰਦਰਸ਼ਨ ਕਰਨਗੇ। ਦੋਵੇਂ ਹੀ ਟੀਮਾਂ
ਨੌਜਵਾਨਾਂ ਵਿੱਚ ਬਹੁਤ ਉਤਸ਼ਾਹ ਹੈ, ਕਿਉਂਕਿ ਅੰਡਰ ਸੋਲਾਂ ਦੇ ਟੂਰਨਾਮੈਂਟ ਪੰਜਾਬ ਦੇ ਵਿੱਚ ਬਹੁਤ ਘੱਟ ਹੁੰਦੇ ਆ। ਤੇ ਇੱਥੇ ਖੁਸ਼ੀ ਦੀ ਗੱਲ ਹੋਰ ਹੈ ਕਿ ਜਿੱਥੇ ਯੂਪੀ, ਬਿਹਾਰ, ਝਾਰਖੰਡ ਵਰਗੀਆਂ ਸਟੇਟਾਂ ਤੋਂ ਵੀ ਇੱਥੇ ਟੂਰਨਾਮੈਂਟ ਦੇ ਵਿੱਚ ਪਲੇਅਰਾਂ ਨੇ ਆ ਕੇ ਚਾਰ ਚੰਨ ਲਗਾਏ ਹੈਗੇ ਆ, ਉੱਥੇ ਪੰਜਾਬ ਦੇ ਵਿੱਚੋਂ ਵੀ ਲਗਭਗ ਸੋਲਾਂ ਸਤਾਰਾਂ ਟੀਮਾਂ ਜਿਹੜੀਆਂ ਹੈਗੀਆਂ ਉਹ ਪੁੱਜੀਆਂ ਹੈ। ਇਸ ਤੋਂ ਇਲਾਵਾ ਜਿਹੜੀਆਂ ਬੱਚੀਆਂ ਹੈ, ਉਹਨਾਂ ਦੀ ਵੀ ਟੀਮਾਂ ਸਾਡੇ ਕੋਲ ਪੁੱਜੀਆਂ ਹੈ। ਉਹਨਾਂ ਦੇ ਅਸੀਂ ਸ਼ੋਅ ਮੈਚ ਕਰਵਾਏ ਤੇ ਉਹਨਾਂ ਨੂੰ ਨਗਦ ਪ੍ਰਾਈਜ਼ ਦਿੱਤੇ ਆ। ਹੁਣ ਜਿਹੜੇ ਫਾਈਨਲ ਹੋਣਗੇ, ਜੇਤੂ ਤੇ ਉਪਜੇਤੂ ਨੂੰ ਵੱਡੇ ਨਗਦ ਇਨਾਮ ਦਿੱਤੇ ਜਾਣਗੇ ਤੇ ਨਾਲ ਹੀ ਜਿਹੜੀਆਂ ਹੈਗੀਆਂ ਉਹਨਾਂ ਨੂੰ ਚਮਚਮਾਂਦੀਆਂ ਟਰੋਫੀਆਂ ਦਿੱਤੀਆਂ ਜਾਣਗੀਆਂ। ਇਹ ਸਿਰਫ ਤੇ ਸਿਰਫ ਸਾਡੇ ਅਨੰਦਪੁਰ ਸਾਹਿਬ ਹਾਕੀ ਕਲੱਬ ਦਾ ਉਪਰਾਲਾ ਹੈ ਖਿਡਾਰੀਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਅਤੇ ਉਹਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਤੇ ਘਰਾਂ ਤੋਂ ਕੱਢ ਕੇ ਉਹਨਾਂ ਨੂੰ ਗਰਾਊਂਡ ਦੇ ਨਾਲ ਫਿਜ਼ੀਕਲ ਫਿਟਨੈਸ ਵੱਲ ਲੈ ਕੇ ਆਉਣ ਦੇ ਲਈ। ਤੇ ਅਸੀਂ ਅੱਗੇ ਤੋਂ ਵੀ ਇਹ ਉਪਰਾਲਾ ਜਾਰੀ ਰੱਖਾਂਗੇ ਤੇ ਅਸੀਂ ਆਸ ਕਰਦੇ ਹਾਂ ਕਿ ਪ੍ਰਮਾਤਮਾ ਸਾਨੂੰ ਇਹ ਬਲ ਬਖਸ਼ੂਗਾ ਕਿ ਅਸੀਂ ਇਸ ਉਪਰਾਲੇ ਨੂੰ ਅਗਾਂਹ ਹੋਰ ਵੱਡਾ ਕਰ ਸਕੀਏ। ਧੰਨਵਾਦ।
ਨੈਸ਼ਨਲ ਵਾਲੀਬਾਲ ਪਲੇਅਰ
ਮੀਆਂਪੁਰੀ ਜੀ।
ਨੌਜਵਾਨ ਦਿਲ ਧੜਕਣ ਤੋਂ ਆ ਰਿਹਾ।
ਹੋ ਜਾਓ ਨਾਲ ਨੂੰ ਜੀ, ਨਾਲ ਨੂੰ ਹੋ ਜਾਓ। ਹਾਂਜੀ ਸਰ। ਹਾਂਜੀ, ਵੇਟ ਜੀ, ਹਾਂਜੀ। ਫਿਰ ਵਿਹਲਾ ਹੈ।
ਸਰ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੁਜਰੀ ਜੀ ਤੇ ਚਾਰ ਸਾਹਿਬ ਦੀ ਯਾਦ ਵਿੱਚ ਕਰਵਾਏ ਜਾ ਰਹੇ ਟੂਰਨਾਮੈਂਟ ਵਿੱਚ ਬਹੁਤ ਹੀ ਵਧੀਆ ਰੁਝਾਨ ਹੈ। ਸਾਡੇ ਕੋਲ ਚੌਵੀ ਟੀਮਾਂ ਨਾਰਥ ਭਾਰਤ ਚੋਂ, ਨਾਰਥ ਇੰਡੀਆ ਚੋਂ ਸਾਰੀਆਂ ਥਾਵਾਂ ਤੋਂ ਆਈਆਂ ਨੇ ਤੇ ਬਹੁਤ ਹੀ ਵਧੀਆ ਮੈਚ ਦੇਖਣ ਨੂੰ ਦਰਸ਼ਕਾਂ ਨੂੰ ਮਿਲੇ ਨੇ। ਬਹੁਤ ਹੀ ਪਤਵੰਤੇ ਸੱਜਣ ਇਲਾਕੇ ਦੇ ਸਾਡੇ ਇਸ ਟੂਰਨਾਮੈਂਟ 'ਚ ਸ਼ਿਰਕਤ ਕਰਕੇ ਗਏ ਨੇ। ਅੱਜ ਦੂਸਰੇ ਦਿਨ ਡੀਆਈਜੀ ਜੇਲ੍ਹਾਂ ਸਰਦਾਰ ਦਲਜੀਤ ਸਿੰਘ ਜੀ ਰਾਣਾ, ਉਹ ਵੀ ਆਪਣੇ ਸਾਥੀਆਂ ਸਮੇਤ ਇੱਥੇ ਪਹੁੰਚੇ ਹਨ। ਅਸੀਂ ਸਾਰੇ ਹੀ ਪਹੁੰਚੇ ਹੋਏ ਪਤਵੰਤੇ ਸੱਜਣਾਂ ਦਾ ਧੰਨਵਾਦ ਕਰਦੇ ਹਾਂ।
ਪਿੱਛੇ ਆਉਣਾ ਪੈਣਾ ਥੋੜਾ ਜਿਹਾ।
ਵੀ ਉਧਰਲੀ ਸਾਈਡ ਆ ਜਾਓ ਸਰ, ਆ ਜਾਓ।
ਬਸ ਬਸ, ਠੀਕ ਹੈ, ਬਸ ਠੀਕ ਹੈ।
ਹਾਂਜੀ।
ਸੋ ਮੈਂ ਬੇਨਤੀ ਕਰਦਾ ਹਾਂ ਡਾਕਟਰ ਵੀਰਪਾਲ ਸਿੰਘ ਜੀ ਨੂੰ ਕਿ
ਹਾਂਜੀ। ਓਕੇ।
ਬਹੁਤ ਬਹੁਤ ਧੰਨਵਾਦ ਜੋ ਕਿ ਆਪ ਇੱਕ ਪ੍ਰੇਰਣਾ ਸਰੋਤ ਹਨ, ਬਹੁਤ ਵਧੀਆ ਜੈਵਲਿਨ ਥਰੋ ਦੇ ਚੈਂਪੀਅਨ ਨੇ।